ਹੈਲੋ ਦੋਸਤੋ, welcome to Career and Money Guru YouTube channel. ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਅੱਜ ਦੇ ਦਿਨ ਟੌਪ 20 ਜੋਬਸ ਬਾਰੇ। ਨੰਬਰ 1 ਤੇ ਹੈ management ਕੰਸਲਟੈਂਟਸ, ਨੰਬਰ 2 ਤੇ ਹੈ IT directors, number 3 ਤੇ ਹੈ ਐਕਚੁਰੀ, ਨੰਬਰ 4 ਤੇ ਹੈ ਇਨਵੈਸਟਮੈਂਟ ਬੈਂਕਰਸ, ਨੰਬਰ 5 ਤੇ ਹੈ ਫੰਡ ਮੈਨੇਜਰਸ, ਨੰਬਰ 6 ਤੇ ਹੈ ਕਮਰਸ਼ੀਅਲ ਪਾਇਲਟ, ਨੰਬਰ 7 ਤੇ ਹੈ ਡੇਟਾ ਸਾਇੰਟਿਸਟਸ, ਨੰਬਰ 8 ਤੇ ਹੈ AI engineers, number 9 ਤੇ ਹੈ ਚਾਰਟਰਡ ਅਕਾਊਂਟੈਂਟਸ, ਨੰਬਰ 10 ਤੇ ਹੈ ਮਸ਼ੀਨ ਲਰਨਿੰਗ ਇੰਜੀਨੀਅਰਸ, ਨੰਬਰ 11 ਤੇ ਹੈ ਡਾਕਟਰਸ ਐਂਡ ਸਪੈਸ਼ਲਿਸਟਸ, ਨੰਬਰ 12 ਤੇ ਹੈ ਬਾਇਓਮੈਡੀਕਲ ਸਾਇੰਟਿਸਟ, ਨੰਬਰ 13 ਤੇ ਹੈ ਬਾਇਓਟੈਕਨੋਲੋਜੀ ਸਾਇੰਟਿਸਟ, ਨੰਬਰ 14 ਤੇ ਹੈ ਬਲੌਕਚੇਨ ਡਿਵੈਲਪਰਸ, ਨੰਬਰ 15 ਤੇ ਹੈ ਸਾਈਬਰ ਸਿਕਿਉਰਿਟੀ ਐਕਸਪਰਟਸ, ਨੰਬਰ 16 ਤੇ ਹੈ ਪ੍ਰੋਡਕਟ ਮੈਨੇਜਰਸ, ਨੰਬਰ 17 ਤੇ ਹੈ ਮਾਰਕੀਟਿੰਗ ਮੈਨੇਜਰਸ, ਨੰਬਰ 18 ਤੇ ਹੈ ਆਰਕੀਟੈਕਟਸ, ਨੰਬਰ 19 ਤੇ ਹੈ ਬਿਜ਼ਨਸ ਐਨਾਲਿਸਟ ਐਂਡ ਨੰਬਰ 20 ਤੇ ਹੈ ਡਿਜੀਟਲ ਮਾਰਕੀਟਿੰਗ ਸਪੈਸ਼ਲਿਸਟ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ LIKE ਕਰੋ ਤੇ ਸਾਡੇ ਚੈਨਲ ਨੂੰ SUBSCRIBE ਕਰੋ। ਕਿਸੇ ਵੀ ਪ੍ਰੋਫੈਸ਼ਨ ਬਾਰੇ ਤੁਸੀਂ ਅਗਰ ਹੋਰ ਡਿਟੇਲ 'ਚ ਜਾਣਨਾ ਚਾਹੁੰਦੇ ਹੋ ਤਾਂ ਪਲੀਜ਼ ਸਾਨੂੰ COMMENT ਕਰਕੇ ਦੱਸੋ। Thank you.